ਫਰੀਦਕੋਟ ਤੋਂ ਜੋ ਕਿ BJP ਦੇ ਦਾਅਵੇਦਾਰੀ ਠੋਕ ਰਹੇ ਨੇ ਔਰ ਐਸਪੀ ਮੁਖਤਿਆਰ ਸਿੰਘ ਅੱਜ, ਜੋ ਕਿ ਤੁਸੀਂ ਜਾਣਦੇ ਹੋ, ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਬਾਈਕ ਰੈਲੀ ਦੇ ਰਾਹੀਂ ਹਾਜ਼ਰੀਆਂ ਲਵਾ ਰਹੇ ਨੇ। ਮਹਿਲਾ ਦੇ ਵੱਲੋਂ ਵੀ ਇਹ ਬਾਈਕ ਰੈਲੀ ਕੱਢੀ ਜਾ ਰਹੀ ਹੈ। ਸਰਦਾਰ ਮੁਖਤਿਆਰ ਸਿੰਘ ਐਸਪੀ, ਜੋ ਕਿ ਅੱਜ ਬਾਈਕ ਰੈਲੀ ਦੇ ਰਾਹੀਂ ਹਾਜ਼ਰੀਆਂ ਲਵਾ ਰਹੇ ਨੇ।
ਗੱਲ ਤੁਹਾਡਾ ਵੀ ਜ਼ਰੂਰੀ ਆ, ਜਿੱਦਾਂ ਮਰਜ਼ੀ ਕਰ ਲਓ ਸਰ।
ਵਰਕਰਾਂ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਸ਼ਹਿਰ ਦੇ ਵਿੱਚ, ਕੀ ਮੰਤਵ ਹੈ?
ਇਹ ਸਾਡੀ ਰੈਲੀ ਹਲਕਾ ਨਿਹਾਲ ਸਿੰਘ ਵਾਲਾ ਤੋਂ ਚੱਲ ਕੇ ਦਿਹਾਤੀ ਏਰੀਏ ਚੋਂ ਇੱਥੇ ਦੁਬਾਰਾ ਫਿਰ ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋਏ ਆ। ਤਾਂ ਅੱਜ ਦੋ ਹਲਕੇ ਕਵਰ ਕਰ ਰਹੇ ਨੇ, ਹਲਕਾ ਨਿਹਾਲ ਸਿੰਘ ਵਾਲਾ ਤੇ ਮੋਗਾ ਹਲਕਾ। ਤਾਂ ਇਹ ਅੱਜ ਸਾਡੀ ਪਾਰਟੀ ਹਾਈ ਕਮਾਂਡ ਵੱਲੋਂ ਨਾਰੀ ਸ਼ਕਤੀ ਵੰਦਨਾ ਦੇ ਅਧੀਨ ਇਹ ਪ੍ਰੋਗਰਾਮ ਚੱਲ ਰਹੇ, ਸਾਰੇ ਪੰਜਾਬ 'ਚ ਚੱਲ ਰਹੇ ਨੇ। ਤਾਂ ਅੱਜ ਉਸੇ ਲੜੀ ਦੇ ਤਹਿਤ ਅੱਜ ਇੱਥੇ ਅਸੀਂ ਬੁੱਘੀਪੁਰ ਚੌਂਕ ਤੋਂ ਇਕੱਠੇ ਹੋ ਕੇ ਇੱਥੋਂ ਵਾਪਸ ਬਾਜ਼ਾਰ ਤੋਂ ਹੁੰਦੇ ਹੋਏ ਪੁਰਾਣੀ ਦਾਣਾ ਮੰਡੀ ਜਾਵਾਂਗੇ, BJP ਦਫ਼ਤਰ, ਉੱਥੇ ਜਾ ਕੇ ਇਹ ਡਿਸਪਰਸ ਹੋਊਗਾ ਪ੍ਰੋਗਰਾਮ।
ਕੀ ਮੋਟੋ ਕੀ ਹੈ ਜੀ ਰੈਲੀ ਦਾ?
ਮੋਟੋ ਇਹ ਆ ਕਿ ਅਸੀਂ ਜੋ ਤੁਹਾਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀ ਸਾਡੀ ਦਿੱਲੀ ਦੀ ਹਾਈ ਕਮਾਂਡ ਹੈ, ਦਿੱਲੀ ਦੀ ਸਰਕਾਰ ਆ, ਬਹੁਤ ਜ਼ਿਆਦਾ ਲੋਕਾਂ ਵਾਸਤੇ ਸਹੂਲਤਾਂ ਦੇ ਰਹੀ ਆ। ਉਹ ਸਹੂਲਤਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਹਰ ਨਾਗਰਿਕ ਤੱਕ ਪਹੁੰਚੇ। ਵਿਸ਼ਵਕਰਮਾ ਜਿਹੜਾ ਯੋਜਨਾ ਦੇ ਤਹਿਤ 18 ਤਰ੍ਹਾਂ ਦੇ ਕਿਰਤੀ ਕਾਮੇ ਸ਼ਾਮਲ ਕੀਤੇ ਨੇ। ਕਿਸਾਨਾਂ ਨੂੰ, ਗਰੀਬਾਂ ਨੂੰ, ਮਜ਼ਦੂਰਾਂ ਨੂੰ ਬਹੁਤ ਵੱਡੇ ਪੱਧਰ ਤੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਉਹ ਜਾਣਕਾਰੀ ਦੇ ਤਹਿਤ।
2024 ਚੁਣਾਵ ਸ਼ੋਅ ਕਰ ਰਿਹਾ ਹੈਗਾ ਕਿ ਮੋਦੀ ਪਰਿਵਾਰ ਸਾਹਮਣੇ ਆਏਗਾ, ਕੀ ਲੱਗਦਾ?
ਕਿਹੜੇ ਸਾਲ 'ਚ?
ਮੋਦੀ ਪਰਿਵਾਰ ਸਾਹਮਣੇ ਆ ਰਿਹਾ, ਕੀ ਲੱਗਦਾ?
ਮੋਦੀ ਪਰਿਵਾਰ ਜਾਣੀ ਕਿ ਸਾਡਾ ਮੋਦੀ ਪਰਿਵਾਰ ਹੀ ਹੈ ਸਾਰਾ ਆਲ ਇੰਡੀਆ ਦੇ ਵਿੱਚ। ਤਾਂ ਜਿਹੜਾ ਸਾਡਾ ਟੀਚਾ ਵਾ, ਅਸੀਂ 400 ਤੋਂ ਬਾਅਦ ਸੀਟਾਂ ਜਿਹੜੀਆਂ ਉਹ ਐਤਕਾਂ ਦੀ ਲੋਕ ਸਭਾ ਦੇ ਲੈ ਕੇ ਜਾਵਾਂਗੇ।
ਅੱਜ ਜਿਹੜੀ ਆਪਣਾ ਰੈਲੀ ਕੱਢੀ ਜਾ ਰਹੀ BJP ਵਰਕਰਾਂ ਵੱਲੋਂ।
ਜੀ, ਅੱਜ ਨਾਰੀ ਸ਼ਕਤੀ ਵੰਦਨ ਦੇ ਪ੍ਰੋਗਰਾਮ ਦੇ ਤਹਿਤ ਸਾਨੂੰ 3 ਦਿਨ ਦਾ ਪ੍ਰੋਗਰਾਮ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੇ ਲਈ ਅਸੀਂ ਔਰ ਮਹਿਲਾਵਾਂ ਨੂੰ ਜਾਗਰੂਕ ਕਰਨ ਲਈ ਇਹ BJP ਵਰਕਰਸ ਵੱਲੋਂ ਅਸੀਂ ਜੁਆਇੰਟ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਯੂਥ ਮੋਰਚਾ, ਸਾਡਾ ਐਸਸੀ ਮੋਰਚਾ ਔਰ ਸਾਡੇ ਕਿਸਾਨ ਮੋਰਚਾ ਔਰ ਮਹਿਲਾ ਮੋਰਚਾ, ਅਸੀਂ ਇੱਕ ਜੁਆਇੰਟ ਰੈਲੀ ਕੱਢਣ ਜਾ ਰਹੇ ਹਾਂ, ਤਾਂ ਕਿ ਅਸੀਂ ਜੋ ਮਹਿਲਾਵਾਂ ਹੈਗੀਆਂ ਵਾ, ਉਹਨਾਂ ਨੂੰ ਜੋ ਪ੍ਰਧਾਨ ਮੰਤਰੀ ਮੋਦੀ ਵੱਲੋਂ ਜਿਹੜੀਆਂ ਸਕੀਮਸ ਜਾਂ ਉਹਨਾਂ ਨੂੰ ਉਹਨਾਂ ਦੀ ਸ਼ਕਤੀਕਰਨ ਲਈ ਸਕੀਮਸ ਦਿੱਤੀਆਂ, ਤਾਂ ਉਹਨਾਂ ਦੀ ਜਾਣਕਾਰੀ ਬਾਰੇ ਔਰ ਜਾਗਰੂਕ ਕਰਨ ਲਈ ਅਸੀਂ ਮੋਦੀ ਜੀ ਲਈ ਅੱਜ ਅਸੀਂ ਇਹ ਰੈਲੀ ਕਰਨ ਜਾ ਰਹੇ ਹਾਂ।
ਮੋਦੀ ਦਾ ਇੱਕ ਨਾਅਰਾ ਹੋਰ ਆ ਰਿਹਾ ਹੈਗਾ, ਆਮ ਜਿਹੜੀ ਆਪੋਜੀਸ਼ਨ ਪਾਰਟੀਆਂ ਕਹਿੰਦੀਆਂ ਨੇ ਕਿ ਹੁਣ ਮੋਦੀ ਪਰਿਵਾਰ ਸਾਹਮਣੇ ਆ ਰਿਹਾ ਹੈਗਾ।
ਬਿਲਕੁਲ ਜੀ, ਅਸੀਂ ਮੋਦੀ ਜੀ ਦਾ ਸਾਰਾ ਪਰਿਵਾਰ ਹੈ। ਅਸੀਂ ਕੀ ਹੈ, ਇਹ ਸਾਰਾ ਦੇਸ਼ ਮੋਦੀ ਜੀ ਦਾ ਪਰਿਵਾਰ ਹੈ ਔਰ ਮੋਦੀ ਜੀ ਸਾਡੇ ਪਰਿਵਾਰ ਦੇ ਹੈੱਡ ਨੇ ਔਰ ਸਾਰੇ ਸਾਡੇ ਸੁੱਖ ਦੁੱਖ ਔਰ ਗਰੀਬਾਂ ਦੀ ਸਹਾਇਤਾ ਲਈ ਹਮੇਸ਼ਾ ਤਤਪਰ ਰਹਿੰਦੇ ਨੇ।